ਹੈਲੋ ਗਾਇਸ, ਮੈਂ ਸੋਹਣੀ ਕਿ ਮੇਰਾ ਫੁੱਲ ਸੋਹਣਾ? ਮੈਨੂੰ ਕਮੈਂਟਾਂ ਵਿੱਚ ਦੱਸਿਓ।
ਤਾਂ ਹਾਂਜੀ ਗਾਇਜ਼, ਜ਼ਰੂਰ ਦੱਸਿਓ ਕਮੈਂਟਾਂ ਵਿੱਚ ਕੌਣ ਸੋਹਣਾ, ਇਹ ਸੋਹਣੀ ਸੀ ਕਿ ਇਹਦਾ ਫੁੱਲ ਸੋਹਣਾ ਸੀ। ਇਹ ਤਾਂ ਇੱਕ ਨਮੂਨਾ ਸੀ। ਅੱਜ ਕੱਲ੍ਹ ਤਾਂ ਇੰਸਟਾਗ੍ਰਾਮ ਖੋਲ੍ਹੋ ਤਾਂ ਇੱਕ ਤੋਂ ਬਾਅਦ ਇੱਕ ਨਮੂਨੇ ਉਹ ਸ਼ੋਅ ਹੁੰਦੇ ਆ ਜਿਵੇਂ ਮੀਂਹ ਵਿੱਚ ਡੱਡੂ। ਸੋ ਇਹਨਾਂ ਨਮੂਨਿਆਂ ਨੂੰ ਕਰਦੇ ਹਾਂ ਭੇਂਟ ਸ਼ਰਧਾਂਜਲੀ, ਉਹ ਵੀ ਆਪਣੇ ਸਟਾਈਲ ਦੇ ਵਿੱਚ।
ਦੀ ਤੂੰ ਗੱਲ ਛੱਡ, ਐਂਟੀ ਸਾਡੇ ਫੈਨ ਆ, ਕਿਸੇ ਨਾਲ ਪਾਉਣ ਦੀ ਉਹ ਰੱਬ ਨਾਲ ਸੈਨ ਆ।
ਚਲੋ ਗਾਇਜ਼, ਦੇਖਦੇ ਹਾਂ ਇਹਨਾਂ ਦੀਆਂ ਵੀਡੀਓ ਤੇ ਕਰਦੇ ਹਾਂ ਸ਼ਰਧਾ ਦੇ ਫੁੱਲ ਭੇਂਟ।
आइए देखते हैं, बैठ मजा आएगा।
ਓ ਯਾਰ, ਬੀਬੀਆਂ ਜਿਵੇਂ ਮਰਜ਼ੀ ਆ, ਪਰ ਘਰ ਵਿੱਚ ਬੰਦਿਆਂ ਦਾ ਦਿਲ ਜ਼ਰੂਰ ਲਾਈ ਰੱਖਦੀਆਂ ਹੋਣਗੀਆਂ। ਜਿੱਦਾਂ ਝੂਮ ਝੂਮ ਕੇ ਪੈਲਾਂ ਪਾਉਂਦੀਆਂ, ਬੰਦੇ ਤਾਂ ਦੇਖ ਦੇਖ ਕੇ ਇਹਨਾਂ ਵੱਲ ਖੁਸ਼ ਹੁੰਦੇ ਹੋਣੇ ਆ। ਇਹੋ ਜਿਹੀਆਂ ਸਾਡੇ ਇਲਾਕੇ ਦੇ ਵਿੱਚ ਹੋਣ ਤਾਂ ਪਿੰਡ ਦੇ ਮੁੰਡੇ ਪਿੱਛੇ ਕੁੱਤੇ ਲਾ ਲਾ ਕੇ ਇਹਨਾਂ ਦੀਆਂ ਦੌੜਾਂ ਲਗਵਾ ਦੇਣ। ਪਰ ਜੋ ਮਰਜ਼ੀ ਆ ਵੀਰੇ, ਬੀਬੀਆਂ ਨੇ ਇੰਸਟਾਗ੍ਰਾਮ ਤੇ ਸਾਰਿਆਂ ਦਾ ਦਿਲ ਲਾਤਾ। ਕਈ ਤਾਂ ਮੰਜਿਆਂ ਤੇ ਬੈਠੇ ਉੱਠ ਗਏ ਹੋਣਗੇ ਤੇ ਕਈ ਰਜਾਈਆਂ 'ਚ ਬੈਠੇ ਹੀ ਮਜ਼ੇ ਲੈਂਦੇ ਹੋਣਗੇ।
Oh my God! Wow!
ਉਹ ਪਿਆਰ ਪਿਊਰ ਦਾ ਤਾਂ ਭਰਾਵਾ ਪਤਾ ਨਹੀਂ, ਪਰ ਇਹੋ ਜਿਹੀ ਸ਼ਕਲ ਲੈ ਕੇ ਕੁੜੀਆਂ ਨਾ ਡਰਾ ਦੀਂ। ਉਹ ਮੰਨਦੇ ਆ ਯਾਰ, ਸੋਹਣਾ ਲੱਗਣ ਦਾ ਹੱਕ ਸਭ ਨੂੰ ਆ, ਪਰ ਇੰਨਾ ਸੋਹਣਾ ਬਣ ਕੇ ਪਤੰਦਰਾ ਤੂੰ ਕੀ ਲੈਣਾ? ਉਹ ਯਾਰ, ਪੰਪ ਵੀ ਬੜੀ ਕੁੱਤੀ ਚੀਜ਼ ਆ। ਜਿਹੜਾ ਬੰਦਾ ਪੰਪ 'ਚ ਆ ਜਾਂਦਾ ਨਾ, ਬਸ ਉਹ ਇਹਦੇ ਵਰਗੇ ਹਾਲ ਹੁੰਦਾ ਫਿਰ। ਉਹ ਝੋਨਾ ਕੱਢਣ ਵਾਲੀ ਨਵੀਂ ਮਸ਼ੀਨ ਆਈ ਆ, ਜਿਹਨੇ ਜਿਹਨੇ ਝੋਨਾ ਕਢਾਉਣਾ ਆਪਣਾ ਇਹਨਾਂ ਕੋਲ ਆ ਜਾਓ। ਇਹ ਝੋਨਾ ਐ ਟੌਪ ਕਲਾਸ ਕੱਢਦੇ ਨੇ। ਉਹ ਇਹਨਾਂ ਨੂੰ ਥੱਲੇ ਲਾ ਕੇ ਇਹਨਾਂ ਦੇ ਅੰਡਕੋਸ਼ ਵੀ ਚੈੱਕ ਕਰ ਲਓ, ਸਹੀ ਸਲਾਮਤ ਆ ਕਿ ਨਹੀਂ। ਇਹ ਨਾ ਹੋਏ ਝੋਨਾ ਤਾਂ ਤੁਹਾਡਾ ਨਿਕਲ ਆਏ, ਪਰ ਇਹ ਕਿਤੇ ਨਿਕਲਣ ਯੋਗ ਨਾ ਬਚਣ। ਉਹ ਯਾਰ, ਮੇਰੀ ਗੱਲ ਦਾ ਕਿਤੇ ਗਲਤ ਮਤਲਬ ਨਾ ਸਮਝ ਲਿਓ। ਮੇਰੇ ਕਹਿਣ ਤੋਂ ਭਾਵ ਵਿਚਾਰਿਆਂ ਦੇ ਕਿਤੇ ਸੱਟ ਸੁੱਟ ਹੀ ਨਾ ਲੱਗ ਜਾਵੇ, ਕਿਤੇ ਐਵੇਂ ਲੈਣੇ ਦੇ ਦੇਣੇ ਪੈ ਜਾਣ।
ਮੈਂ ਪੈਰ ਕਾਹਦੇ ਪਿੱਛੇ ਮੋੜ ਲਏ, ਤੂੰ ਤਾਂ ਬਾਹਲਾ ਹੀ ਐਡਵਾਂਸ ਹੋ ਗਿਆ।
ਆਏ ਆਏ, ਦੇਖ ਕੀ ਲੱਛਣ ਕਰਦੀ ਆ ਕੁੜੀ ਜਿਹੀ। ਆਏ, ਚੰਦਰੀ ਨੇ ਕੀਲ ਕੇ ਰੱਖਤਾ ਸਾਰਿਆਂ ਨੂੰ। ਇੰਨੀਆਂ ਸੋਹਣੀਆਂ ਅਦਾਵਾਂ, ਇੰਨੇ ਸੋਹਣੇ ਠੁਮਕੇ। ਬੱਸ ਕਰ ਜਾ ਹੁਣ, ਸਾਡੀ ਜਾਨ ਲੈ ਕੇ ਮੰਨਣਾ ਈ। ਯਾਰ, ਪਹਿਲਾਂ ਸੀਗੇ ਬੰਦੇ, ਬੁੜੀਆਂ, ਕੁੜੀਆਂ, ਮੁੰਡੇ। ਅੱਜ ਕੱਲ੍ਹ ਆਹ ਚੌਥਾ ਗੇੜਾ ਪਤਾ ਨਹੀਂ ਕਿੱਥੋਂ ਆ ਗਿਆ ਆ। ਜਿਹੜਾ ਨਹੀਂ ਤੀਜਾ ਬੰਦਾ ਇਹੀ ਬਣਿਆ, ਜਿਹੜਾ ਨਹੀਂ ਤੀਜਾ ਬੰਦਾ ਇਹੀ ਬਣਿਆ। ਪਤਾ ਨਹੀਂ ਇਹਨਾਂ ਨੂੰ ਕੀ ਲੱਭਦਾ। ਬੰਦਿਆਂ ਤੋਂ ਕੁੜੀਆਂ ਤੇ ਕੁੜੀਆਂ ਤੋਂ ਮੁੰਡੇ ਬਣੀ ਜਾਂਦੇ ਆ। ਮੈਨੂੰ ਤਾਂ ਪਤਾ ਨਹੀਂ ਲੱਗਦਾ ਸਮਾਜ ਜਾ ਕਿੱਧਰ ਨੂੰ ਰਿਹਾ ਹੈ। ਯਾਰ ਠੀਕ ਆ, ਹੋਣਗੇ ਤੁਹਾਡੇ ਵਿੱਚ ਲੱਛਣ ਕੁੜੀਆਂ ਵਾਲੇ ਜਾਂ ਕੁੜੀਆਂ 'ਚ ਮੁੰਡਿਆਂ ਵਾਲੇ, ਬਟ ਆਪਣੇ ਘਰੇ ਰਹਿ ਕੇ ਕਰੋ। ਸਮਾਜ ਦਾ ਬੇੜਾ ਗਰਕ ਕਾਹਤੇ ਕਰਦੇ ਆ? ਘਰ ਘਰ ਜਵਾਕਾਂ ਕੋਲ ਅੱਜ ਕੱਲ੍ਹ ਫੋਨ ਆ।
ਉਹ ਵਿਚਾਰੇ ਕੀ ਸਿੱਖਣਗੇ ਇਹਨਾਂ ਕੋਲ? ਠੁਮਕੇ ਲਾ ਲਓ ਇੰਸਟਾਗ੍ਰਾਮ ਤੇ ਤੇ ਫੋਲੋਇੰਗ ਵਧਾ ਲਓ। ਇਹਨਾਂ ਦੀ ਮਾਂ ਵੀ ਕਹਿੰਦੀ ਹੋਣੀ ਆ, ਮੈਂ ਤਾਂ ਜੰਮਿਆ ਸੀ ਮੁੰਡਾ, ਪਤਾ ਨਹੀਂ ਕਿਉਂ ਹੋ ਗਿਆ ਲੁੰਡਾ। ਮੂਹਰਿਓਂ ਵਧਾਈ ਫਿਰਦਾ ਤੇ ਪਿੱਛੋਂ ਚੁਕਾਈ ਫਿਰਦਾ।
ਗਰੀਬਾਂ ਦੀਆਂ ਟੱਟੀਆਂ ਵੀ ਖਾ ਗਿਆ, ਫਲੱਸ਼ਾਂ ਨੂੰ ਬਾਰ ਵੀ ਨਹੀਂ ਲਵਾ ਕੇ ਦਿੱਤੇ, ਆਪਦੇ ਕੋਲ ਪਾਏ ਤੇ ਉਹ ਵੀ ਨਹੀਂ ਦਿੱਤੇ, ਉਹ ਵੀ ਗਰੀਬਾਂ ਦੀਆਂ ਫਲੱਸ਼ਾਂ ਦੇ ਬਾਰ ਖਾ ਗਿਆ। ਦੱਸੋ ਫਿਰ ਗਰੀਬ।
ਹਾਂ ਬਈ, ਦੱਸੋ ਕਿੱਧਰ ਜਾਏ ਗਰੀਬ? ਐਡਾ ਹੋਸ਼ਾ ਸਰਪੰਚ, ਐਡਾ ਹੋਸ਼ਾ ਸਰਪੰਚ, ਗਰੀਬਾਂ ਦੀਆਂ ਟੱਟੀਆਂ ਵੀ ਖਾ ਗਿਆ। ਹੋ ਸਰਪੰਚ ਨੂੰ ਘਰੇ ਰੋਟੀ ਨਹੀਂ ਨਾ ਮਿਲਦੀ ਹੋਣੀ ਵਿਚਾਰੇ ਨੂੰ, ਤਾਂ ਹੀ ਉਹਨਾਂ ਦੀਆਂ ਟੱਟੀਆਂ ਵੀ ਖਾ ਗਿਆ, ਉਹਨਾਂ ਦੇ ਬਾਰ ਵੀ ਖਾ ਗਿਆ। ਵਿਚਾਰੇ ਦੱਸੋ, ਗਰੀਬਾਂ ਦੀਆਂ ਟੱਟੀਆਂ ਵੀ ਸੇਫ ਨਹੀਂ ਹੈਗੀਆਂ। ਹੁਣ ਗਰੀਬ ਜਾਏ ਤੇ ਜਾਏ ਕਿੱਧਰ? ਇਸ ਪਿੰਡ ਦੇ ਸਰਪੰਚ ਨੂੰ ਲੱਭ ਕੇ 100 ਤੋਪਾਂ ਦੀ ਸਲਾਮੀ ਦੇਣੀ ਚਾਹੀਦੀ ਆ। ਓਏ ਇੰਨਾ ਹੋਸ਼ਾ ਸਰਪੰਚ, ਓਏ ਬਾਪ ਰੇ ਬਾਪ, ਅਸੀਂ ਨਹੀਂ ਦੇਖਿਆ ਆਪਦੀ ਜ਼ਿੰਦਗੀ 'ਚ। ਨਿਕਲਿਆ ਤੂੰ ਬੋਡੀ ਲੈਸ ਮੁੰਡਿਆ ਵੇ, ਤੈਨੂੰ ਤਾਂ ਛੱਡਿਆ। ਉਹ ਇੰਨਾ ਗਾਡਰ ਗਾਣਾ ਕਿਉਂ ਲਿਖਿਆ ਚੰਦਰਿਆ? ਤੇਰੇ ਗਾਣੇ ਨੂੰ ਸੁਣ ਕੇ ਤਿੰਨ ਚਾਰ ਕੁੜੀਆਂ ਤੇਰੇ ਤੇ ਉੱਦਾਂ ਹੀ ਮਰ ਜਾਣਾ ਹੈ। ਤੂੰ ਕੇਸ ਪਵਾਉਣਾ ਆਪਣੇ ਤੇ ਕੋਈ? ਜਿਹੜੀ ਛੱਡ ਗਈ ਛੱਡ ਗਈ, ਖਹਿੜਾ ਛੱਡ, ਹੋਰ ਮਿਲ ਜੂ ਚੱਲ। ਜਿਹੜੀ ਛੱਡ ਗਈ ਉਹ ਵੀ ਵਿਚਾਰੀ ਸੋਚਦੀ ਹੋਣੀ ਆ ਕਿ ਮੇਰੇ ਤੋਂ ਤਾਂ ਇਹਦੀਆਂ ਰੋਟੀਆਂ ਦੇ ਖਰਚੇ ਨਹੀਂ ਪੂਰੇ ਹੋਣੇ। ਇੰਨੇ ਤਾਂ ਉਹੀ ਗੱਲ, ਇਹ ਤੋਂ ਤਾਂ ਵਿਟਾਮਿਨ ਡੀ, ਸੀ ਦੀ ਇਹ 'ਚ ਕਮੀ ਆ, ਉਹ ਮੈਂ ਕਿੱਥੋਂ ਪੂਰੀਆਂ ਕਰਦੀ ਫਿਰੂੰਗੀ? ਮਿਰਗੀ ਦੇ ਦੌਰੇ ਪੈਂਦੇ ਹੋਣੇ ਆ, ਇਹਨੂੰ ਮੈਂ ਸਾਂਭੂੰਗੀ ਕਿ ਆਪਣਾ ਆਪ ਸਾਂਭੂੰਗੀ? ਉਹ ਕਰੈਕਟਰਲੈਸ ਨਹੀਂ, ਤੂੰ ਬੋਡੀ ਮੋਰ ਬਣ।
क्या क्या बात कर रहे हैं?
कैसी लगी? आगे स्वाद।
ਹਾਂਜੀ, ਕੀ ਗੱਲ ਆ ਤੁਹਾਨੂੰ? ਕਿਉਂ ਸਤਾਉਂਦੇ ਬਾਬੇ ਨੂੰ ਤੁਸੀਂ, ਹੈਂ? ਉਹਨੇ ਵਿਚਾਰੇ ਨੇ ਆਪਣੀਆਂ ਰੋ ਰੋ ਕੇ ਹੱਡੀਆਂ ਚੂਰ ਕਰ ਲੈਣੀਆਂ ਆ, ਦੰਦ ਉਹਦੇ ਬਾਹਰ ਆ ਜਾਣੇ ਆ, ਨਕਲੀ ਦੰਦ ਆ ਉਹਦੇ, ਹੈਂ? ਕਿਉਂ ਸਤਾਉਂਦੇ ਤੁਸੀਂ ਬਾਬੇ ਨੂੰ, ਦੱਸੋ ਹਾਂ। ਚਲੋ ਸਾਰੇ ਜਣੇ ਕਮੈਂਟਾਂ ਵਿੱਚ ਸੌਰੀ ਬੋਲ ਕੇ ਬਾਬੇ ਨੂੰ ਮਨਾਓ। ਹੈਂ, ਤੁਹਾਨੂੰ ਪਤਾ ਨਹੀਂ ਹੈਗਾ ਬਾਬਾ ਜੀ ਆਪਣੇ, ਉਹ ਤੁਹਾਨੂੰ ਕਿਸੇ ਨੇ ਵੱਡਿਆਂ ਦੀ ਰਿਸਪੈਕਟ ਕਰਨੀ ਨਹੀਂ ਸਿਖਾਈ, ਹੈਂ? ਚਲੋ ਹਾਂ, ਮਨਾਓ ਬਾਬੇ ਨੂੰ। ਨਾ ਨਾ ਬਜ਼ੁਰਗੋ, ਰੋਣਾ ਕਾਹਤੇ? ਤੁਹਾਡੇ ਜਵਾਕ ਆ ਅਸੀਂ, ਜਵਾਕਾਂ ਤੋਂ ਗਲਤੀਆਂ ਹੋ ਜਾਂਦੀਆਂ, ਮਾਫ ਕਰ ਦਿਓ। ਇਹਨਾਂ ਸਾਰਿਆਂ ਵੱਲੋਂ ਮੈਂ ਮਾਫੀ ਮੰਗਦੀ ਹਾਂ ਤੁਹਾਡੇ ਤੋਂ, ਰੋਇਓ ਨਾ, ਵੇਖ ਲਓ ਪਲੀਜ਼। ਓਹੋ, ਬਾਬਾ ਤੇ ਆਪਣੀ ਮਸ਼ੂਕ ਦੀ ਗੱਲ ਕਰਦਾ ਆ ਤੇ ਅਸੀਂ ਸਮਝ ਕੇ ਕਿਤੇ ਬਾਬਾ ਸਾਡੇ ਨਾਲ ਗੁੱਸੇ ਆ। ਓ ਜਾ ਯਾਰ, ਬਾਬਾ ਪਹਿਲਾਂ ਦੱਸ ਦੇਣਾ ਸੀ ਤੇਰੀ ਮਸ਼ੂਕ ਰੁੱਸੀ ਆ, ਹੁਣ ਉਹਨੂੰ ਤੇ ਅਸੀਂ ਮਨਾ ਨਹੀਂ ਸਕਦੇ। ਤੂੰ ਕੈਮਰਾ ਛੱਡ, ਆਪਦੀ ਮਸ਼ੂਕ ਨੂੰ ਮਨਾ ਜਾ ਕੇ, ਹੈਂ? ਕਿੱਥੇ ਕੈਮਰੇ ਦੇ ਚੱਕਰਾਂ 'ਚ ਪਿਆ ਆ, ਕਿਤੇ ਘਰ ਛੱਡ ਕੇ ਚਲ ਗਈ ਤੇ ਰੋਟੀ ਖਾਣੋਂ ਵੀ ਔਖਾ ਹੋ ਜਾਏਗਾ। ਚਲੋ ਜੀ ਚੰਗਾ ਫਿਰ, ਅਸੀਂ ਵੀ ਬਾਬੇ ਦੀ ਹੈਲਪ ਕਰਕੇ ਆਉਂਦੇ ਹਾਂ, ਸ਼ਾਇਦ ਸਾਡੇ ਕਹੇ ਬੀਬੀ ਆਖੇ ਲੱਗ ਜੇ, ਬਾਬੇ ਦਾ ਘਰ ਵਸਦਾ ਹੋ ਜੇ। ਤੇ ਵੀਡੀਓ ਕਿੱਦਾਂ ਦੀ ਲੱਗੀ ਤੁਹਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਤੇ ਸਾਡੇ ਚੈਨਲ ਨੂੰ ਜ਼ਰੂਰ ਜ਼ਰੂਰ ਸਬਸਕ੍ਰਾਈਬ ਕਰਕੇ ਜਾਇਓ, ਪਲੀਜ਼ ਪਲੀਜ਼ ਪਲੀਜ਼। ਮੇਰੇ ਚੈਨਲ ਦੀ ਰੀਚ ਅੱਗੇ ਡਾਊਨ ਆ ਤੇ ਮੈਂ ਚਾਹੁੰਦੀ ਹਾਂ ਕਿ ਮੇਰਾ ਚੈਨਲ ਗਰੋ ਕਰੇ ਤੇ ਉਹਦੇ ਲਈ ਤੁਹਾਡੇ ਹੈਲਪ ਦੀ ਜ਼ਰੂਰਤ ਆ। ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ।
ਧੰਨਵਾਦ।
ਛੇਤੀ ਬੋਲ, ਛੇਤੀ ਬੋਲ, ਮੇਰੇ ਕੋਲ ਟਾਈਮ ਹੈ ਨਹੀਂ। ਛੇਤੀ ਬੋਲ, ਛੇਤੀ ਬੋਲ, ਮੇਰੇ ਕੋਲ ਟਾਈਮ ਹੈ ਨਹੀਂ।